ਲੈ ਕੇ ਨਾ ਲਾ ਲਓ ਕਿ ਛੇ ਵਜੇ ਤੱਕ ਰਗੜੇ ਲੱਗਦੇ ਆ।
ਹੂੰ ਸ਼ਾਮ ਨੂੰ
ਘੱਟ ਤੋਂ ਘੱਟ ਵੀ ਜਿਹੜੇ ਸ਼ਰਦਾਈ ਦੇ ਦਸ ਰਗੜੇ ਸ਼ਰਦਾਈ ਦੇ ਲੱਗਦੇ ਜੇ।
ਡੇਲੀ?
ਡੇਲੀ।
ਤੁਸੀਂ ਇਕੱਲੇ ਲਾਉਂਦੇ ਦਸ ਰਗੜੇ?
ਮੈਂ ਤੇ ਮੇਰੇ ਡੈਡੀ ਜੀ।
ਦਸ ਰਗੜੇ ਸ਼ਰਧਾਈ ਦੇ ਡੇਲੀ?
ਇਕੱਲੇ ਸ਼ਰਦਾਈ ਦੇ ਹੀ, ਤੇ ਜਿਹੜੇ ਦੇਗ ਦੇ ਆ ਪੰਜੀ ਰਗੜੇ।
ਅੱਛਾ। ਪੱਚੀ ਰਗੜੇ?
ਹਾਂਜੀ।
ਡੇਲੀ?
ਡੇਲੀ ਪਾਸ਼ੋ। ਉਹ ਜਿਹੜੀਆਂ, ਕਿਉਂਕਿ ਸੰਗਤ ਜੀਟੀ ਰੋਡ ਦੇ ਉੱਪਰ ਆ ਨਾ, ਤੇ ਸੰਗਤ ਬੇਅੰਤ ਸੰਗਤ ਆਉਂਦੀ ਹੈ ਜੀ, ਟਰੱਕਾਂ ਗੱਡੀਆਂ ਹਰ ਕੋਈ ਰੁਕ ਜਾਂਦਾ।
ਹੂੰ ਬਾਬਾ ਜੀ ਫਿਰ ਐਡੇ ਮਤਲਬ ਤੁਹਾਡਾ ਸਰੀਰ ਤਾਂ ਐਡਾ ਹੈ ਨਹੀਂ, ਮੈਂ ਮੈਂ ਲਾਉਂਦਾ ਰਗੜੇ, ਮਤਲਬ ਕਿ ਅਸੀਂ ਲਾ ਲੈਂਦੇ ਇੱਥੇ ਰਗੜੇ, ਪਰ ਰਹਿ ਲੈਂਦੀ ਆ ਬਾਹਾਂ ਇੱਕ ਵਾਰ ਲਾ ਕੇ?
ਤੇ ਹਾਂ ਹਾਂਜੀ ਹਾਂਜੀ। ਪਾਸ਼ੋ ਮੈਂ ਮੈਨੂੰ ਪਤਾ ਨਹੀਂ ਲੱਗਦਾ, ਭਾਵੇਂ ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਖੋ ਜੇ ਮੈਂ ਹਿੱਲ ਜਾਂ ਰਗੜੇ ਤੋਂ, ਲਾਈ ਜਾਊਂਗਾ ਜਿੱਡਾ ਮਰਜ਼ੀ ਸਲੋਤਰ ਲੈ ਆਓ, ਕਿਰਪਾ ਹੀ ਬੜੀ ਮਹਾਰਾਜ ਦੀ। ਭਾਵੇਂ ਸਰੀਰ ਨਹੀਂ ਨਾ, ਪਰ ਮਹਾਰਾਜ ਦੀ ਕਿਰਪਾ ਨਾਲ ਜਿੱਡਾ ਮਰਜ਼ੀ ਪਾਸ਼ੋ ਸਲੋਤਰ ਹੋਵੇ ਗੇਰ ਲਈਦਾ ਜੀ।
ਇਹ ਤਾਂ ਹਾਥੀ ਨਾਲ ਲੜਨ ਵਾਲਾ ਕੰਮ ਹੋ ਗਿਆ ਫਿਰ।
ਮਹਾਰਾਜ ਦੀ ਕਿਰਪਾ ਸ਼ਹੀਦਾਂ ਦੀ, ਉਹ ਕਰਾਉਂਦੇ ਆ ਜੀ, ਅਸੀਂ ਕੌਣ ਹੁੰਦੇ ਆ ਜੀ ਦੱਸੋ। ਕਿਰਪਾ ਹੀ ਬਹੁਤ।